ਕੁਰਾਲੀ ਦੇ ਸ਼ਮਸ਼ਾਨ ਘਾਟ ਵਿੱਚ ਸ਼ਿਵ ਭੋਲੇਨਾਥ ਦੀ ਮੂਰਤੀ ਕੀਤੀ ਗਈ ਸਥਾਪਿਤ। ਸ਼ਹਿਰ ਨਿਵਾਸੀ ਸਾਹਿਲ ਦੀ ਪੜਨਾਨੀ ਨਰਾਤੀ ਦੇਵੀ ਦੇ ਯਾਦ ਵਿੱਚ ਲਗਾਈ ਗਈ ਇਹ ਮੂਰਤੀ। ਸਾਢੇ ਪੰਜ ਲੱਖ ਦੇ ਕਰੀਬ ਕੀਮਤ ਹੈ ਇਸ ਮੂਰਤੀ ਦੀ।
ਕੁਰਾਲੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਅੱਜ ਭੋਲੇਨਾਥ ਭੰਡਾਰੀ ਦੀ ਮੂਰਤੀ ਦੀ ਸਥਾਪਨਾ ਕੀਤੀ ਗਈ ਹੈ ਅਤੇ ਆਪਾਂ ਇੱਥੇ ਪ੍ਰਬੰਧਕਾਂ ਦੇ ਨਾਲ ਵੀ ਅ, ਗੱਲਬਾਤ ਕਰਦੇ ਹਾਂ ਤੇ ਅੱਜ ਕੀ ਕੀ ਪ੍ਰੋਗਰਾਮ ਇੱਥੇ ਉਲੀਕੇ ਗਏ ਨੇ। ਅ, ਸਾਡੇ ਨਾਲ ਹਰਮੇਸ਼ ਰਾਣਾ ਜੀ ਹੈ। ਰਾਣਾ ਜੀ, ਕੀ ਕੀ ਪ੍ਰੋਗਰਾਮ ਉਲੀਕੇ ਗਏ ਨੇ ਇੱਥੇ? ਅ, ਮੂਰਤੀ ਸਥਾਪਿਤ ਕੀਤੀ ਗਈ ਹੈ ਜੀ ਭੋਲੇਨਾਥ ਦੀ।
ਸਭ ਤੋਂ ਪਹਿਲਾਂ ਅਸੀਂ ਤੁਹਾਡੇ ਟੈਲੀਵਿਜ਼ਨ ਦੇ ਮਾਧਿਅਮ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਸਭ ਦਾ ਉਰੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਇਹ ਜੋ ਕਿ ਸ਼ਮਸ਼ਾਨ ਭੂਮੀ ਡੇਰਾ ਬਾਬਾ ਗਸਾਈਆਂ ਵਾਲਾ ਪੂਜਨੀ ਧਨਾਗਰ ਜੀ ਮਹਾਰਾਜ ਜੀ ਦੇ ਜਗ੍ਹਾ ਦੇ ਬੈਕ ਸਾਈਡ ਲੱਗਦੀ ਹੈ। ਸ਼ਹਿਰ ਵਾਸੀਆਂ ਦੀ, ਸਾਡੀ ਕੁਰਾਲੀ ਸ਼ਹਿਰ ਵਾਸੀਆਂ ਦੀ ਇਹ ਸ਼ਮਸ਼ਾਨ ਭੂਮੀ ਹੈ। ਇਸ ਸ਼ਮਸ਼ਾਨ ਭੂਮੀ ਦੇ ਵਿੱਚ ਭੋਲੇਨਾਥ ਜੀ ਦੀ ਮੂਰਤੀ ਅੱਜ ਸਥਾਪਨਾ ਕੀਤੀ ਗਈ ਹੈ। ਅਸੀਂ ਧੰਨਵਾਦ ਵੀ ਕਰਦੇ ਹਾਂ ਆਪਣੇ ਨਗਲਾ ਤੋਂ ਆਏ ਹੋਏ ਸਾਡੇ ਰਿਸ਼ਤੇਦਾਰ ਪਰਿਵਾਰ, ਜਿਨ੍ਹਾਂ ਨੇ ਮੂਰਤੀ ਦਿੱਤੀ ਹੈ, ਇਹ ਮੂਰਤੀ ਸਥਾਪਨਾ ਕਰੀ ਹੈ। ਅਸੀਂ ਸਾਰੇ ਸ਼ਹਿਰ ਵਾਸੀ ਰਲ ਮਿਲ ਕੇ ਇਸ ਮੂਰਤੀ ਦੀ ਸਥਾਪਨਾ ਵਿੱਚ ਅੱਜ ਇਕੱਠੇ ਹੋਏ ਹਾਂ। ਸਾਰੇ ਸ਼ਹਿਰ ਵਾਸੀਆਂ ਵੱਲੋਂ ਅਸੀਂ ਆਪਣੇ ਸ਼ਹਿਰ ਨਿਵਾਸੀਆਂ ਸਭ ਦਾ ਧੰਨਵਾਦ ਕਰਦੇ ਹਾਂ। ਜੈ ਹਿੰਦ, ਜੈ ਭਾਰਤ।
ਹਾਂਜੀ ਵੀਰ ਜੀ।
ਇਸ ਸ਼ਮਸ਼ਾਨ ਭੂਮੀ ਵਿੱਚ ਹੋਰ ਕਿਹੜੇ-ਕਿਹੜੇ ਅ, ਕੰਮ ਚੱਲ ਰਹੇ ਨੇ? ਜਿਹੜੀ ਮੂਰਤੀ ਸਥਾਪਨਾ ਹੋਈ ਹੈ, ਉਹਦੇ ਬਾਰੇ ਵੀ ਜਾਣਕਾਰੀ ਦਿਓ।
ਇਹ ਮੂਰਤੀ ਸਾਡੀ ਪੜਨਾਨੀ ਜੀ ਨਰਾਤੀ ਦੇਵੀ ਜੀ ਦੀ ਯਾਦ ਦੇ ਵਿੱਚ ਲਗਾਈ ਗਈ ਹੈ। ਸਾਡੇ ਪਿਛੋਕੜ ਪਿੰਡ ਨੰਗਲ ਹੈ ਜੀ। ਮੇਰੇ ਦਾਦਾ ਜੀ ਸਾਧੂ ਰਾਮ ਜੀ ਆਏ ਹੋਏ, ਚਾਚਾ ਅਸ਼ੋਕ ਕੁਮਾਰ ਜੀ, ਸਾਡੇ ਸਾਰੇ ਪਰਿਵਾਰ ਵੱਲੋਂ ਇਹ ਮੂਰਤੀ ਲਗਵਾਈ ਗਈ ਹੈ। ਅਤੇ ਇਹਦੇ ਨਾਲ ਨਾਲ ਜਿੰਨੀ ਵੀ ਤੁਸੀਂ ਦੇਖ ਸਕਦੇ ਹੋ, ਚਾਰ ਦੀਵਾਰੀ ਦਾ ਕੰਮ ਚੱਲ ਰਿਹਾ। ਅਤੇ ਅਸੀਂ ਜਿਹੜੀ ਇੱਥੇ ਦੀ ਕਮੇਟੀ ਹੈ, ਉਹਨਾਂ ਨੂੰ ਵੀ ਕਿਹਾ ਵੀ ਗਾਹਾਂ ਨੂੰ ਸਾਡੇ ਵੱਲੋਂ ਜੋ ਵੀ ਸ਼ਰਧਾ ਮੁਤਾਬਿਕ ਤੁਸੀਂ ਸੇਵਾ ਲਓਗੇ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਅਤੇ ਅੱਗੇ ਨੂੰ ਵੀ ਹੁਣ ਸ਼ੈੱਡ ਦੀ ਗੱਲ ਚੱਲ ਰਹੀ ਹੈ ਵੀ ਸ਼ੈੱਡ ਚੇਂਜ ਕਰਾਉਣਾ ਅਤੇ ਭੱਠੀਆਂ ਚੇਂਜ ਕਰਾਉਣ ਦੀ ਚੱਲ ਰਹੀ ਹੈ। ਅਸੀਂ ਨਾਲ ਹੋ ਕੇ ਇੱਥੇ ਅੱਗੇ ਹੋ ਕੇ ਕਰ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ ਜੀ।
ਮੂਰਤੀ ਤਾਂ ਜ਼ਰੂਰ ਲੱਗ ਗਈ, ਪਰ ਇਹਦੀ ਸਾਂਭ ਸੰਭਾਲ ਵੀ ਬਹੁਤ ਜ਼ਰੂਰੀ ਹੈ, ਉਹਦੇ ਲਈ ਕੀ ਕਰ ਰਹੇ ਹੋ ਜੀ?
ਦੇਖੋ, ਉਰੇ ਸੰਤ ਮਹਾਰਾਜ ਜੀ ਇੱਥੇ ਬੈਠੇ ਹੋਏ ਨੇ, ਚੌਵੀ ਘੰਟੇ ਇੱਥੇ ਰਹਿੰਦੇ ਨੇ। ਅਤੇ ਬੇਸਿਕਲੀ ਹੁਣ ਜੇ ਲਵਾਈ ਹੈ ਤਾਂ ਦੇਖਭਾਲ ਕਰਨੇ ਦਾ ਫਰਜ਼ ਵੀ ਸਾਡਾ ਹੀ ਬਣਦਾ ਏ। ਅਤੇ ਅਸੀਂ ਹਫ਼ਤੇ ਬਾਅਦ, ਡੇਲੀ ਤਾਂ ਨਹੀਂ ਕਹਿ ਸਕਦੇ, ਹਫ਼ਤੇ 'ਚ ਇੱਕ ਗੇੜਾ ਪੱਕਾ ਇੱਥੇ ਰੱਖਾਂਗੇ। ਅਤੇ ਹੁਣ ਇਹਦੇ ਚਾਰ ਚੁਫੇਰੇ ਆਪਾਂ ਸ਼ੀਸ਼ੇ ਦਾ ਪ੍ਰਬੰਧ ਕਰਨ ਲੱਗੇ ਹਾਂ ਜੀ।
ਕਿਉਂਕਿ ਬਾਂਦਰ ਬਹੁਤ ਜ਼ਿਆਦਾ ਇੱਥੇ ਉਹਦੇ ਪਰ।
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਬਾਂਦਰ ਹੈ। ਅਤੇ ਹੁਣ ਰੇਲਿੰਗ ਪਲੱਸ ਸ਼ੀਸ਼ੇ ਦਾ ਅਸੀਂ ਅੱਜ ਹੀ ਜਾ ਕੇ ਉਰੇ ਨਾ ਨਾਮ ਰੁਪਈਆ ਦੇ ਕੇ ਇੱਥੇ ਅਸੀਂ ਲਵਾ ਦੇਣਾ ਜੀ।
ਤੇ ਪੰਡਤ ਜੀ ਨਾਲ ਵੀ ਗੱਲਬਾਤ ਕਰਦੇ ਹਾਂ ਜੋ ਕਿ ਜਿਨ੍ਹਾਂ ਨੇ ਇੱਥੇ ਅ, ਮੂਰਤੀ ਦੀ ਜੋ ਸਥਾਪਨਾ ਹੋਈ ਸੀਗੀ, ਪੂਜਾ ਕੀਤੀ ਸੀਗੀ। ਸ਼ਮਸ਼ਾਨ ਭੂਮੀ ਦੇ ਵਿੱਚ ਸਥਾਪਨਾ ਕੀਤੀ ਗਈ ਹੈ ਭੋਲੇਨਾਥ ਜੀ ਦੀ ਮੂਰਤੀ ਦੀ। ਅ, ਦੱਸਿਓ ਕੀ ਕੀ ਪ੍ਰੋਗਰਾਮ ਕਰਿਆ ਗਿਆ?
जय श्री राम। देखिए, कुराली नगर में शमशान भूमि में भगवान महाकाल की मूर्ति आज स्थापित की गई और ये समूह नगर की ओर से मूर्ति स्थापना में सहयोग किया गया। भगवान महाकाल के विषय में ऐसी धारणा है कि ये संहार के देवता हैं, लेकिन सृष्टि की उत्पत्ति, सृष्टि का सृजन, सृष्टि का पालन और सृष्टि का लय ये भगवान शंकर ही करते हैं। और भगवान शंकर और देव देव हैं, लेकिन भगवान शंकर महादेव हैं। तो ये जीवन के दाता भी हैं और मोक्ष के दाता भी हैं। उसी उपलक्ष्य में कुराली की शमशान भूमि में भगवान शंकर जी की मूर्ति की आज स्थापना की गई है। जय श्री राम।
ਅਤੇ ਅ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜੈ ਭੋਲੇਨਾਥ ਦੀ ਲਿਖਿਓ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।